Welcome back to my new vlog. ਕਿਵੇਂ ਹੋ ਸਾਰੇ? ਉਮੀਦ ਕਰਦਾ ਹਾਂ ਸਾਰੇ ਠੀਕ ਠਾਕ ਹੋਵੋਗੇ। 8 ਵੱਜ ਚੁੱਕੇ ਆ ਤੇ ਅੱਜ 19 ਅਗਸਤ ਆ ਤੇ ਦਿਨ ਸੋਮਵਾਰ ਦਾ ਵਾ ਤੇ ਰੱਖੜੀ ਵੀ ਅੱਜ ਆ ਤੇ ਸਾਰਿਆਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਮੁਬਾਰਕਾਂ, ਵਧਾਈਆਂ। ਤੇ ਅੱਜ ਭੈਣਾਂ ਨੇ ਰੱਖੜੀ ਬੰਨ੍ਹਣ ਆਉਣਾ ਤੇ ਅਸੀਂ ਰੱਖੜੀ ਬੰਨ੍ਹਵਾ ਕੇ ਫਿਰ ਅਸੀਂ ਅੱਗੇ ਚਲੇ ਜਾਣਾ ਰੱਖੜੀ ਬੰਨ੍ਹਣ ਵਾਸਤੇ, ਠੀਕ ਹੈ। 100, 125 ਕਿਲੋਮੀਟਰ ਦਾ ਦੂਰ ਆ ਆਪਣਾ ਸਹੁਰਿਆਂ ਦਾ ਪਿੰਡ ਜਿਹੜਾ, ਤੇ ਉਹ ਉੱਥੇ ਜਾਣਾ ਵਾ। ਤੇ ਉਹ ਤਾਂ ਚੱਲ ਹਾਲੇ ਤਿਆਰੀ ਤੁਰੀ ਕਰਕੇ ਫਿਰ ਆਉਣਗੇ ਉਹ, ਫਿਰ ਸਾਨੂੰ ਬੰਨ੍ਹਣਗੇ, ਫਿਰ ਅਸੀਂ ਅੱਗੇ ਤੁਰ ਜਾਵਾਂਗੇ। ਤੇ ਬਾਕੀ ਜਿਹੜਾ ਅੱਜ ਆਪਣਾ ਜਿਹੜਾ ਦਿਹਾੜੀ ਮਜ਼ਦੂਰੀ ਦਾ ਕੰਮ ਹੈ ਜਿਹੜਾ ਸਪਰੇਅ ਵਾਲਾ ਜਿਹੜਾ, ਉਹ ਤਾਂ ਅੱਜ ਕੀਤਾ ਬੰਦ, ਆਪਾਂ ਨੂੰ ਕਰਨਾ ਪਿਆ ਕਿਉਂਕਿ ਕੰਮ ਤਾਂ ਬਹੁਤ ਸੀ ਅੱਗੇ ਅਜੇ ਤੇ ਛੱਡਣਾ ਪੈਣਾ ਸੀ, ਇਹ ਵੀ ਜ਼ਰੂਰੀ ਆ ਗਿਆ ਵਿੱਚੋਂ, ਜਾਣਾ ਪੈਣਾ ਸੀ ਨਾ। ਪਹਿਲਾਂ ਨਹੀਂ ਸੋਚਿਆ, ਜਿਵੇਂ 2-4 ਦਿਨ ਪਹਿਲਾਂ ਵਿੱਚ ਛੁੱਟੀਆਂ ਕੀਤੀਆਂ ਨਾ, ਉਦੋਂ ਨਹੀਂ ਗਏ, ਉਦੋਂ ਚਲੇ ਜਾਂਦੇ ਨਾ ਤੇ ਫਿਰ ਹੁਣ ਨੂੰ ਕੰਮ ਚੱਲਦਾ ਰਹਿਣਾ ਸੀ। ਚਲੋ ਕੋਈ ਨਹੀਂ, 2-3 ਦਿਨ ਜਿਹੜਾ ਇਹ ਇੱਧਰੋਂ ਛੁੱਟੀ ਹੋ ਜੂਗੀ, ਪਰ ਇੱਧਰੋਂ ਛੁੱਟੀ ਨਹੀਂ ਹੋਣੀ। ਆਪਣਾ ਯੂਟਿਊਬ 'ਚ ਵੱਧ ਤੋਂ ਵੱਧ ਧਿਆਨ ਹੁਣ ਦੇ ਕੇ ਨਾ 2-3 ਦਿਨ ਪੂਰਾ ਡਟ ਕੇ ਤੇ ਗਰੋਥ ਵੱਲ ਨੂੰ ਲਿਜਾਈਏ, ਆਪਦੇ ਵੱਲੋਂ ਕੋਸ਼ਿਸ਼ ਕਰੀਏ ਵੀ ਚੈਨਲ ਗਰੋ ਕਰੇ, ਹੈ ਨਾ, ਵਧੀਆ ਵਿਊ ਆਉਣ, ਚੰਗੇ ਸਬਸਕ੍ਰਾਈਬਰ ਵਧਣ, 1000 ਸਬਸਕ੍ਰਾਈਬਰ ਪੂਰਾ ਹੋਵੇ, ਇਹ ਕ੍ਰਾਈਟੇਰੀਆ ਪੂਰਾ ਕਰੀਏ, ਹੈ ਨਾ, ਜਿਹੜੇ ਆਪਣੇ ਹੈਗੇ ਆ ਕਰਨ ਵਾਲੇ ਗੋਲ ਅਚੀਵ, ਹੈ ਨਾ। ਤੇ ਬਾਕੀ ਠੀਕ ਆ, ਤੁਹਾਨੂੰ ਦਿਖਾਵਾਂਗੇ ਅੱਜ ਨਵਾਂ ਏਰੀਆ ਦਿਖਾਵਾਂਗੇ। ਤੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਆਪਾਂ ਵੀਡੀਓ ਕਰਦੇ ਹਾਂ ਕੰਟੀਨਿਊ। ਤੇ ਦੇਖਦੇ ਹਾਂ ਫਿਰ ਉੱਥੇ ਆਪਾਂ ਨੂੰ ਵਿਹਲਾ ਹੀ ਟਾਈਮ ਹੋਊਗਾ ਤੇ ਸ਼ਾਇਦ ਦੇਖਾਂਗੇ ਦੂਜਾ ਇੱਕ ਪੁਰਾਣਾ ਜਿਹੜਾ ਚੈਨਲ ਨਾ, ਉਹਦੇ ਤੇ ਵੀ ਵੀਡੀਓ ਕੱਢਾਂਗੇ। ਉਹ ਮੈਂ ਸੋਚਦਾ ਰਹਿੰਦਾ ਨਾ ਵੀ ਅੱਜ ਕੱਢੀਏ, ਅੱਜ ਕੱਢੀਏ, ਪਰ ਨਾ ਨਿਕਲਦੀ ਨਹੀਂ ਵੀਡੀਓ। ਫਿਰ ਮੈਨੂੰ ਐਂ ਹੋ ਜਾਂਦਾ ਯਾਰ ਆਹ ਵੀਡੀਓ ਬਣਾਈ ਹੈ ਤਾਂ ਇਸੇ ਚੈਨਲ ਤੇ ਹੀ ਕਰੀਏ ਅਪਲੋਡ, ਕੋਈ ਦੂਜਾ ਨਹੀਂ ਹੋਰ ਕੋਈ ਨਹੀਂ, ਹਨਾ। ਤੇ ਉਹ ਇਸੇ ਚੱਕਰ ਵਿੱਚ ਰਹਿ ਜਾਂਦਾ ਕੰਮ ਦੂਜੇ ਚੈਨਲ ਤੇ। ਹੁਣ ਕਿੰਨੇ ਮਹੀਨੇ ਹੀ ਹੋ ਗਏ, ਸ਼ਾਇਦ ਹੋਲੀ 'ਚ ਪਾਈ ਸੀ ਉਹ ਵੀਡੀਓ ਤੇ ਉਦੋਂ ਬਾਅਦ ਨਹੀਂ। ਤੇ ਬਾਕੀ ਦੇਖਦੇ ਹਾਂ ਤੇ ਦੇਖਦੇ ਰਹੋ ਵਲੌਗ ਨੂੰ, ਠੀਕ ਹੈ। ਤੇ ਕਰਦੇ ਹਾਂ ਕੰਟੀਨਿਊ ਵਲੌਗ। ਤੇ ਬਾਕੀ ਦੇਖ ਸਕਦੇ ਹੋ ਮੌਸਮ ਠੀਕ ਹੈ, ਸੂਰਜ ਲੁਕਿਆ ਹੈ ਬੱਦਲਾਂ ਦੇ ਓਹਲੇ ਤੇ ਆਪਾਂ ਬੈਠੇ ਹਾਂ ਕੋਠੇ ਦੇ ਉੱਤੇ ਤੇ ਠੰਡੀ ਠੰਡੀ ਹਵਾ ਚੱਲਦੀ ਹੈ, ਠੀਕ ਹੈ। ਆਹ ਚੱਲਦਾ ਪੱਛੋਂ ਚੱਲਦਾ, ਠੀਕ ਹੈ। ਚਲੋ ਚੱਲਦੇ ਹਾਂ, ਪਹਿਲਾਂ ਨਾ ਕਟਿੰਗ ਕੁਟਿੰਗ ਕਰਾ ਕੇ ਆਈਏ, ਕਿਉਂਕਿ ਕੱਲ੍ਹ ਸ਼ਾਮ ਨੂੰ ਕਟਿੰਗ ਕਰਾਉਣੀ ਸੀ, ਮੈਂ ਚਲਾ ਗਿਆ ਮਹਿੰਦੀ ਲਾਉਣ, ਉਹ ਜ਼ਰੂਰੀ ਸੀ। ਜਿਹੜਾ 500-600 ਜਿਹੜਾ ਬਣਾਇਆ ਹੈ ਨਾ, ਉਹ ਆਪਾਂ ਨੂੰ ਚੰਗਾ ਹੀ ਰਹਿ ਗਿਆ। ਤੇ ਉਹ ਮੈਂ ਕੰਮ ਛੱਡ ਕੇ ਇੱਧਰੋਂ ਕਟਿੰਗ ਵਾਲਾ ਤੇ ਉਹ ਜਾ ਕੇ ਕਰਾਇਆ, ਤੇ ਹੁਣ ਕਟਿੰਗ ਕਰਾ ਕੇ ਆਈਏ ਫਿਰ, ਨਹੀਂ ਤਾਂ ਲੇਟ ਹੋ ਜਾਣਾ ਬਾਹਲਾ। ਤੇ ਜਲਦੀ ਜਲਦੀ ਕਟਿੰਗ ਕਰਾ ਕੇ ਤੇ ਫਿਰ ਤਿਆਰੀ ਤੁਰੀ ਕਰਕੇ ਤੇ ਚੱਲਦੇ ਆਂ। ਤੇ ਇਹਨਾਂ ਨੂੰ ਬਾਹਲਾ ਹੀ ਚਾਅ ਚੜ੍ਹਿਆ ਪਿਆ ਅੱਜ ਮਾਮਿਆਂ ਤੇ ਜਾਣ ਦਾ, ਸਵੇਰ ਦੀਆਂ ਉੱਠੀਆਂ ਬਸ ਨਾ। ਇੱਕ ਬਾਕੀ ਐਂ ਆ ਵੀ ਹੋ ਗਿਆ, 1 ਸਾਲ ਹੋ ਗਿਆ ਗਏ ਨੂੰ ਅੱਗੇ, ਉਦੋਂ ਵੀ ਰੱਖੜੀ 'ਚ ਹੀ ਗਏ ਸੀ ਤੇ ਉਹਤੋਂ ਬਾਅਦ ਹੁਣ ਜਾਣਾ ਵਾ।
ਤੇ ਅੱਜ ਪੈਰੋਂ ਨੰਗਾ ਹੀ ਤੁਰਿਆ ਫਿਰਨਾ, ਕਿਉਂਕਿ ਨਾ ਹਵਾ ਲਵਾਉਣੀ ਆ, ਪੈਰ ਨਾ ਖਰਾਬ ਆ ਇੱਧਰੋਂ। ਜੇ ਤਾਂ ਜਰਾਬਾਂ ਜਰੂਬਾਂ ਪਾਈਆਂ ਹੋਣ ਫਿਰ ਤਾਂ ਪਤਾ ਹੀ ਨਹੀਂ ਲੱਗਦਾ ਵੀ ਖਰਾਬ ਆ, ਤੇ ਉਵੇਂ ਮੈਂ ਕਿਹਾ ਚੱਲ ਹਵਾ ਲਵਾ ਲਈਏ ਵੀ ਜ਼ਖਮ ਜਿਹੇ ਸੁੱਕ ਜਾਣਗੇ, ਜ਼ਖਮ ਜਿਹੇ ਬਣੇ ਹੋਏ ਆ। ਰਾਤ ਵੀ ਦਰਦ ਬਹੁਤ ਕਰਦਾ ਸੀ। ਤੇ ਮੋਟਰਸਾਈਕਲ ਸਟਾਰਟ ਕਰੀਏ। ਆਹ ਖੜਾ ਆਪਣਾ ਮੋਟਰਸਾਈਕਲ। ਲੈ ਵੀ ਵੱਡੇ ਸਟੈਂਡ ਤੇ ਲਾ ਕੇ ਇੱਕ ਮਿੰਟ ਇਹਨੂੰ 2 ਮਿੰਟ ਗਰਮ ਹੋਣ ਦਿੰਦੇ ਆ, ਫਿਰ ਚੱਲਦੇ ਆ। ਲੈ ਵੀ 2 ਮਿੰਟ ਹੋ ਗਏ ਨੇ ਤੇ ਹੁਣ ਚੱਲੀਏ। ਇੰਨੇ ਨਾਲ ਚੱਲ ਇਹਦੀਆਂ ਪੂਰੀਆਂ ਨਾੜਾਂ ਵਿੱਚ ਜਿਹੜਾ ਤੇਲ ਚਲਾ ਜਾਂਦਾ, ਫਿਰ ਜਿਵੇਂ ਮਰਜ਼ੀ ਤੋਰੀ ਫਿਰੋ। ਕਹਿੰਦੇ ਵੀ ਬਹੁਤ ਚੰਗਾ ਹੁੰਦਾ ਇੱਦਾਂ ਕਰਕੇ। ਆਉਣਾ ਮੈਂ, ਠੀਕ ਹੈ, ਕਟਿੰਗ ਕਰਾ ਕੇ ਆਉਣਾ ਮੈਂ। ਲੈ ਵੀ। ਲੈ। ਹੁਲੀਆ ਬਾਹਲਾ ਖਰਾਬ ਹੋਇਆ ਪਿਆ ਤੇ ਕਰਾ ਲਈ ਆਪਾਂ ਇਹਦੀ ਸੈਟਿੰਗ। ਲਓ ਜੀ, ਲਓ ਜੀ, ਕਟਿੰਗ ਕਰਾ ਕੇ ਆ ਗਏ ਆ। ਦੇਖੋ, ਬਣ ਗਿਆ ਨਾ। ਬਾਕੀ ਅਗਲਾ ਕੰਮ ਕਾਰ ਕਰਦੇ ਆ ਹੁਣ। ਪਹਿਲਾਂ ਤਾਂ ਇਹਦੇ 'ਚ ਪਾਣੀ ਪੂਣੀ ਪਾਉਂਦੇ ਆ ਕੂਲਰ 'ਚ। ਤੇ ਨੀਂਦ ਬਹੁਤ ਆਈ ਜਾਂਦੀ, ਰਾਤ 4 ਘੰਟੇ ਵੀ ਨਹੀਂ ਮੈਂ ਸੁੱਤਾ ਤੇ ਕੰਮ ਸੀ ਬਹੁਤ ਜ਼ਿਆਦਾ ਕੱਲ੍ਹ ਤੇ ਨੀਂਦ ਵੀ ਬਹੁਤ ਆਈ ਜਾਂਦੀ ਆ। ਪਰ ਅੱਜ ਕੰਮ ਆਉਣ ਜਾਣ ਵਾਲਾ ਬਾਹਲਾ ਬਣ ਜਾਣਾ, ਆਉਣਾ ਤਾਂ ਨਹੀਂ, ਮਤਲਬ ਜਾਣ ਜਾਣ ਦਾ ਹੀ ਬਣ ਜਾਣਾ। ਲੈ ਵੀ ਭੂਆ ਹੁਣੀ ਤਾਂ ਚਲੇ ਗਏ ਰੱਖੜੀਆਂ ਬੰਨ੍ਹ ਕੇ, ਪਰ ਨਾ ਮੀਂਹ ਕਾਫੀ ਪੈਣ ਲੱਗ ਗਿਆ ਹੁਣ। ਸਾਡਾ ਵੇਖੋ ਕਿਵੇਂ ਜਾਣ ਹੁੰਦਾ, ਦੇਖਦੇ ਹਾਂ। ਟਾਈਮ 12 ਵੱਜ ਕੇ 10 ਮਿੰਟ ਹੋ ਗਏ ਆ। ਸਾਨੂੰ ਵੀ ਬੱਸਾਂ ਤੇ 3, 3.5 ਘੰਟੇ ਲੱਗ ਜਾਣੇ ਆ।
ਆ ਕਾਕੂ ਦਾ ਹੀ ਨਹੀਂ ਕੋਲੇ।
ਜਾਂਦੇ ਜਾਂਦੇ ਤੇ
ਪਾਪਾ, ਤੈਨੂੰ ਬੰਨ੍ਹ ਦਵਾਂ?
ਬੰਨ੍ਹ ਦਿਓ ਜੀ, ਬੰਨ੍ਹ ਦਿਓ। ਕਾਕੇ ਨੂੰ ਨਹੀਂ ਬੰਨ੍ਹਿਆ?
ਕਾਕੂ ਨੂੰ।
لے وی متر پیارو، ਬੈਗ ਤਿਆਰ ਹੋ ਗیا ਕਾ ਤੇ ਹੁਣ ਮੀਂਹ ਵੀ ਰੁਕ ਗਿਆ ਤੇ ਚੜ੍ਹਦੇ ਆਂ ਬੱਸ ਤੇ ਤੁਹਾਨੂੰ ਦਿਖਾਉਂਦੇ ਆਂ ਅਗਲਾ ਵਲੌਗ ਦਾ ਹਾਲ ਚਾਲ। ਟਾਈਮ ਹੋ ਗਿਆ ਵਾ 12:40 ਦਾ ਹੋ ਗਿਆ ਹੁਣ ਟਾਈਮ। ਲੈ ਵੀ ਮਿੱਤਰ ਪਿਆਰੋ, ਅਸੀਂ ਬੱਸ ਦੇ ਵਿੱਚ ਬੈਠ ਚੁੱਕੇ ਆਂ ਤੇ ਚੱਲੀਏ। ਆ ਸਾਡਾ ਪਰਿਵਾਰ ਬੈਠਾ, ਇੱਕ ਉਹ ਜਵਾਕੜੀ ਬੈਠੀ, ਇੱਕ ਆਹ ਪਰੀ ਬੈਠੀ, ਅਵੀ ਬੈਠੀ ਸੱਚ। ਅਵੀ, ਅਵੀ ਕਿੱਥੇ ਚੱਲੀ ਆ?
ਮਾਮੂਆਂ ਦੇ ਰੱਖੜੀ ਬੰਨ੍ਹਣ।
ਕਿਸ਼ਨਪੁਰੋਂ ਬੱਸ ਅਸੀਂ ਫੜ ਲਈ ਆ ਤੇ ਪਹਿਲਾ ਅੱਡਾ ਕਿਸ਼ਨਪੁਰਾ ਤੇ ਫਿਰ ਅਗਾਂਹ ਮੋਗੇ ਚੋਂ, ਮੋਗੇ ਚੋਂ ਅਗਾਂਹ ਫਿਰੋਜ਼ਪੁਰ ਤੇ ਏਦਾਂ ਕਰਕੇ ਅਸੀਂ ਜਾਣਾ ਵਾ। ਬਾਹਰ ਨਾ ਹੱਥ ਕੱਢੀਂ ਚੰਗਾ, ਬਾਹਰ ਨਹੀਂ ਹੱਥ ਕੱਢਣਾ। ਕੋਈ ਨਹੀਂ, ਖੋਲ੍ਹ ਦਿੰਦੇ ਆਂ, ਰੁਕ ਜਾ। ਆ ਵੀ ਮਿੱਤਰ ਪਿਆਰਿਓ, ਫਿਰੋਜ਼ਪੁਰ ਵਾਲਾ ਬੋਰਡ ਹੀ ਨਹੀਂ ਦੀਂਹਣਾ ਤੇ ਬੱਸ ਸਟੈਂਡ ਮੋਗਾ ਦੇ ਵਿੱਚ ਆ ਖੜ੍ਹੇ ਆਂ। ਹੈਂ ਭਾਈ, ਫਿਰੋਜ਼ਪੁਰ ਬੱਸ ਸਟੈਂਡ ਪਹੁੰਚ ਚੁੱਕੇ ਆਂ ਤੇ ਕਰਦੇ ਆਂ ਵੇਟ ਬੱਸ ਦੀ ਤੇ ਫਿਰ ਚੱਲਦੇ ਆਂ, ਠੀਕ ਐ। ਆ ਬੈਠੇ ਸਾਡੇ ਜਵਾਕ, ਚੱਲੇ ਆ। ਹੈਂ ਵੀ ਮਿੱਤਰ ਪਿਆਰੋ, ਆਖਰੀ ਅੱਡੇ ਤੇ ਅਸੀਂ ਪਹੁੰਚ ਚੁੱਕੇ ਆਂ ਤੇ ਇਸ ਤੋਂ ਬਾਅਦ ਹੁਣ ਅਸੀਂ ਜਾਣਾ ਵਾ ਸਿੱਧਾ ਘਰੇ। ਤੇ ਆਪਾਂ ਪਹੁੰਚ ਚੁੱਕੇ ਆਂ ਤੇ ਜਵਾਕਾਂ ਜਵਾਕਾਂ ਲੈ ਕੇ ਹੁਣ ਇੱਥੋਂ ਰਹਿ ਗਿਆ 2-2.5 ਕਿਲੋਮੀਟਰ ਰਹਿ ਗਿਆ, ਮੋਟਰਸਾਈਕਲ ਤੇ ਅੱਗੋਂ ਆਉਣਗੇ ਤੇ ਲੈ ਜਾਣਗੇ। ਆਹ ਸੜਕ ਜਾਊਗੀ, ਇੱਧਰੋਂ ਅਸੀਂ ਆਏ ਆਂ, ਠੀਕ ਆ। ਤੇ ਚਲੋ ਆ ਜਾਓ, ਚੱਕੋ ਸਮਾਨ। ਘਰੇ ਜਾਣ ਤੋਂ ਪਹਿਲਾਂ ਲੱਗ ਗਈ ਭੁੱਖ ਤੇ ਗੋਲ ਗੱਪਿਆਂ ਨੂੰ ਜੁੜ ਪਈਆਂ। ਲੈ ਵੀ ਮਿੱਤਰੋ, ਗੋਲ ਗੱਪੇ ਖਾ ਕੇ ਤੇ ਫਿਰ ਪਹੁੰਚਦੇ ਆਂ ਘਰੇ। ਖਿੱਚੀ ਹੋ ਛੇਤੀ ਛੇਤੀ ਕੰਮ, ਗਾਲਾ ਵੱਡਾ ਰੱਖੋ। ਲੈ ਵੀ ਜਵਾਕ ਜੱਲੜ ਸਾਰਾ ਭੇਜਤਾ ਵਾ, ਉਹ ਚਲੇ ਗਏ ਤੇ ਆਪਣਾ ਬੈਗ ਬੂਗ ਜਿਹੜੇ ਆਪਾਂ ਲੈ ਗਏ ਆ, ਉਹ ਫਿਰ ਕਾਫੀ ਬਣ ਜਾਣੇ ਸੀ, ਤਾਂ ਕਰਕੇ ਮੈਂ ਕਿਹਾ ਫਿਰ ਹੁਣ ਚੱਲਦੇ ਆਂ, ਓਨਾ ਚਿਰ ਪੈਦਲ ਤੁਰਦੇ ਆਂ ਤੇ ਅੱਗੋਂ ਆ ਜਾਣਗੇ ਤੇ ਫਿਰ ਲੈ ਜਾਣਗੇ। ਤੇ ਅੱਜ ਤੁਹਾਨੂੰ ਦਿਖਾਉਂਦੇ ਆਂ ਨਵਾਂ ਏਰੀਆ। ਅੱਗੇ ਤਾਂ ਖੇਤਾਂ ਖੂਤਾਂ ਦੀ ਵੀਡੀਓ ਦਿਖਦੀ, ਅੱਜ ਤੁਹਾਨੂੰ ਥੋੜ੍ਹੀ ਜਿਹੀ ਹੋਰ ਟਾਈਪ ਦੀ ਦਿਖੂਗੀ ਵੀਡੀਓ, ਠੀਕ ਹੈ। ਤੇ ਉਹ ਫੀਤਾ ਵੀ ਖੁੱਲ੍ਹ ਗਿਆ। ਲੈ ਵੀ ਬਾਕੀ ਮੀਂਹ ਮੂੰਹ ਇੱਥੇ ਵੀ ਪੈ ਗਿਆ, ਕਾਫੀ ਪਿਆ ਮੀਂਹ ਆ ਵੀ, ਬਾਹਰ ਆ ਗਿਆ ਪਾਣੀ ਖੇਤਾਂ ਚੋਂ ਤੇ ਆਪਣੇ ਏਰੀਆ ਵਾਂਗੂ ਹੀ ਪੈ ਗਿਆ ਮੀਂਹ। ਤੇ ਅੱਜ ਮੈਂ ਕਿਹਾ ਵੀ ਕਾਫੀ ਵਧੀਆ ਕੋਈ ਵੀਡੀਓ ਕੱਢਾਂਗੇ। ਇੱਕ ਤਾਂ ਘਰੇ ਵੀ ਮੀਂਹ ਪੈ ਗਿਆ ਤੇ ਉੱਧਰੋਂ ਭੱਜ ਦੌੜ ਬਹੁਤ ਜ਼ਿਆਦਾ, ਵੀ ਤਿਆਰੀ ਤਿਊਰੀ ਕਰਕੇ ਨਾ ਤੇ ਮੁੜਨਾ ਸੀ ਨਾ, ਤਾਂ ਕਰਕੇ ਟਾਈਮ ਨਹੀਂ ਲੱਗਿਆ ਵਲੌਗ ਬਣਾਉਣ ਦਾ, ਨਹੀਂ ਤਾਂ ਵਧੀਆ ਵਲੌਗ ਕੱਢ ਦੇਣਾ ਸੀ ਆਪਾਂ। ਚਲੋ ਬਾਕੀ ਹੁਣ ਦੇਖਦੇ ਆਂ, ਕੋਈ ਨਹੀਂ, ਸ਼ਾਮ ਤੱਕ ਆਪਾਂ ਇਹੀ ਕੰਮ ਹੁਣ ਕਰਨਾ, ਕਿਉਂਕਿ 2-3 ਦਿਨ ਹੁਣ ਇਹੀ ਕੰਮ ਤੇ ਹੀ ਆ। ਲੈ ਵੀ ਆ ਨੀਵਾਂ ਹੀ ਬਹੁਤ ਥਾਂ ਇੱਧਰ।
ਚੜ੍ਹ ਗਏ ਜੀ।
ਪਹਿਲਾਂ ਗੇਟ। ਲੈ ਵੀ ਮਿੱਤਰ ਪਿਆਰਿਓ, ਪਹੁੰਚ ਗਏ ਅਸੀਂ ਘਰੇ ਤੇ ਮਿਲ ਮੁਲ ਕੇ ਹੁਣ ਅਸੀਂ ਚੱਲੇ ਆਂ ਰੱਖੜੀਆਂ ਲੈਣ ਵਾਸਤੇ ਬਾਜ਼ਾਰ ਨੂੰ। ਤੇ ਤੁਰ ਪਏ ਆਂ, ਹੌਲੀ ਹੌਲੀ ਰਵਾਨਾ ਹੋ ਗਏ ਆਂ ਬਾਜ਼ਾਰ ਨੂੰ, ਰੱਖੜੀਆਂ ਰੁੱਖੜੀਆਂ ਲੈ ਕੇ। ਇੱਥੋਂ ਹੀ ਮੈਂ ਕਿਹਾ ਸੀ ਵੀ ਲੈ ਕੇ ਆਵਾਂਗੇ, ਤੇ ਕਿਉਂਕਿ ਫਿਰ ਉੱਧਰੋਂ ਚੱਕ ਕੇ ਸਮਾਨ ਲਿਆਉਣਾ ਔਖਾ ਹੋ ਜਾਂਦਾ, ਤਾਂ ਕਰਕੇ ਫਿਰ ਉਹ ਗੱਲ ਜਿਹੜੀ ਮੈਂ ਕੱਲ੍ਹ ਕੀਤੀ ਸੀ, ਇੱਥੋਂ ਹੀ ਲਵਾਂਗੇ, ਇੱਧਰੋਂ ਨਹੀਂ। ਤੇ ਇੱਕ ਘਰ ਆ ਵੀ ਹੈ, ਤੇ ਚੱਲ ਇੱਧਰ ਬਾਅਦ ਚ ਆਵਾਂਗੇ। ਇਹ ਸਿਮਰਨ ਦੀ ਦਾਦੀ ਦਾ ਘਰ ਹੈ, ਸਿਮਰਨ ਕਾ ਪਿੰਡ। ਹੁਣ ਇਹਨਾਂ ਦੇ ਪਿੰਡ ਆਇਆ ਮੈਂ। ਪਿੰਡ ਕੀ, ਸ਼ਹਿਰ ਹੀ ਹੈ ਨਿਰਾ, ਸਿਰਾ ਲੱਗਾ ਪਿਆ।
ایتھے آئے اسیں تاں ویسے، ہاں، آئے تاں اسیں دوجا ਸਾਲ ਬਾਅਦ ਆ ਪੂਰਾ اک، کیونکہ ਰੱਖੜੀ وچ آئے سی پچھلے سال۔ پر ایتھے دل ودھیا لگ جاندا، پر جتھے ਦਿਲ ਜ਼ਿਆਦਾ لگدا نا، اوتھے آیا وی نہیں جاندا ہوندا چھیتی۔ اوہی گل ہوئی، ਸਾਲ ਬਾਅਦ آئے آں، کیونکہ ਸ਼ਹਿਰ ਆ وچ نکیاں نکیاں ਗਲੀਆਂ جیہیاں، ਗੇੜੇ ਗੂੜੇ ਕੱਢਦੇ ਰਹੀਏ نا، ਸ਼ਹਿਰ وانگوں ਮਤਲਬ ਲੱਗਦਾ ਹੈ ਤਾਂ ਪਿੰਡ۔ ਤੇ اوہ ਫੀਲਿੰਗ ਜਿਹੀ بہت ودھیا آؤندی اے فیر تاں کر کے۔ آ وی ایتھوں اگانہہ فیر ਸਟਾਰਟਿੰਗ ਹੋ جاندی اے بازار دی۔ تے ایہہ ہیگا پنڈ پنجے کے اتاڑ، منڈی پنجے کے اتاڑ، ہے نا؟ آ وی ایتھوں دکاناں شروع ہو جاندیاں تے اگانہہ فیر باہر نکلدا تک دکاناں چلدیاں۔ ایتھوں ہی ਸਟਾਰਟਿੰਗ ਹੋ ਜਾਂਦੀ اے دکاناں دی۔ تے آپاں ਵੀਡੀਓ بناؤندے ہوئے جاندے آں۔ کیہدے کول جانا پہلاں؟ چلو ٹھیک اے، چلو چلدے آں۔ ویکھ کے ماڑا اُرے رہو۔ باقی اج بازار وچ تھوڑی بھیڑ وی ودھ ہو گئی، اج رکھڑیاں دا دن اے تے تاں کر کے۔ آہ مٹھیائیاں والی دکان آ گئی۔ آہ رکھڑیاں، لو جی۔ وی رکھڑیاں آپاں نے لے لئیاں تے ہن مٹھیائی وغیرہ تے ਫਰੂਟ وغیرہ اوہ ਲੈ ਕੇ آؤنا۔ اینا کو کم تاں گیا ہو۔ تے چلدے آں اگے، فیر دکھاؤندے آں تہانوں بازار دا آہ ماحول۔ ویکھیا، ودھیا لگدیاں نکیاں نکیاں گلیاں جیہیاں وچ۔ چلو، اوہ تاں اگے جانا پینا آپاں نوں اودھر۔
آہ میرا پارلر جتھے میں تیار ہوئی سی۔
آہا، ایتھے سمرن ہوئی سی تیار۔ آ وی دسی جاندے۔
تے کتھے ਸ਼ੂਟ ہوئی سی ਵੀਡੀਓ اپنی؟
ایتھے ہی ہوئی سی، ਸਟੂਡੀਓ چ ہی ہوئی۔
ایہہ ਸਟੂਡੀਓ۔
اچھا، آہ سی ہے نا، آہ ਸਟੂਡੀਓ دے وچ ਸ਼ੂਟ ਹੋਈ ਸੀ۔ ٹھیک اے۔ لو جی، کافی ہنیرا جیہا پیندا جاندا تے اسیں ਫਰੂਟ والی ਦੁਕਾਨ ਤੇ ایدھر چلے آں، ਸਤਸੰਗ ਘਰ ول۔ تے ہن ہنیرے وچ تاں کوئی دیہنا نہیں تے آپاں ایتھے ہی ਵੀਡੀਓ دی کر دیاں گے ਸਮਾਪਤੀ۔ باقی دیکھدے آں کیویں کی بندا، کی جڑدا، ٹھیک اے کہ نہیں؟ آ ایتھوں لینے آ؟ چل ایتھوں لے لینے آں ਫਰੂਟ۔ آہو، ایدوں گانہہ تاں ویسے تاں ہیگیاں، پر چلو۔
ਹਨੇਰਾ ਹੋ ਗਿਆ। ਬਾਕੀ ਹੁਣ ਹਨੇਰਾ ਜਿਹਾ ਪੈ ਚੁੱਕਿਆ ਐ ਤੇ ਆਪਾਂ ਨਾ ਹੁਣ ਕੱਲ੍ਹ ਨੂੰ ਦੇਖਾਂਗੇ, ਵੀਡੀਓ ਬਣਾਵਾਂਗੇ ਕੋਈ ਬਾਜ਼ਾਰ ਵੱਲ ਨੂੰ। ਤੇ ਅੱਜ ਦੀ ਵੀਡੀਓ ਆਪਾਂ ਕਰੀਏ ਇੱਥੇ ਬੰਦ ਤੇ ਮਠਿਆਈ ਮਠੂਈ ਲੈ ਕੇ ਚੱਲਦੇ ਆਂ। ਤੇ ਲੈ ਵੀ ਕੱਲਾ ਮਠਿਆਈ ਤੇ ਰਹਿ ਗਿਆ ਸੀ ਕੰਮ, ਤੇ ਇਹ ਲੈ ਕੇ ਤੇ ਫਿਰ ਚੱਲਦੇ ਆਂ। ਹਾਂ।